ਪੰਜਾਬ ਦਾ ਹਾਲ ਦੇਖ ਕੇ ਬਹੁਤ ਬਹੁਤ ਸਾਰੇ ਐਸੇ ਬੜੀ ਬੜੀ ਨੀਤੀ ਜੇ ਪੰਜਾਬੀ ਨੇ ਜਿੰਦਾ ਲੋਕ ਪੰਜਾਬ ਦਾ ਬਹੁਤ ਫਿਕਰ ਹੈ ਤੇ ਉਹ ਕੁਝ ਕਰਨਾ ਚਾਹੁੰਦੇ ਆ। ਵਿਨਾ ਕਿ ਐਕਸਪੈਰੀਮੈਂਟ ਸੀ ਉਹ ਕੋਈ ਬਹੁਤ ਕਾਮਯਾਬ ਨਹੀਂ ਰਹਾ। ਤਾਂ ਕਰਕੇ ਕਿਸੇ ਦਾ ਨਈ ਪਾਰਟੀ ਬਣਾਉਣ ਵਾਲੇ ਪਾਸੇ ਨੂੰ ਵੀ ਬਹੁਤੀ ਹਿੰਮਤ ਨਹੀਂ ਹੋਈ। ਹੁਣ ਇੱਕ ਨਵੀਂ ਉਮੀਦ ਜਾਗੀ ਹੈ ਕਿਉਂਕਿ ਹੁਣ ਅਕਾਲ ਤਖਤ ਸਾਹਿਬ ਨੇ ਅਕਾਲੀ ਦਲ ਇਹ ਵਾਰ ਇਹ ਜੋ ਫੈਸਲਾ ਲਿਆ ਉਹ ਫੈਸਲਾ ਲੈ ਕੇ ਅਕਾਲੀ ਦਲ ਕਿਉਂਕਿ ਪੰਜਾਬ ਦੀ ਆਪਣੀ ਪਾਰਟੀ ਹੈ ਪੰਜਾਬ ਦੀ ਖੇਤਰੀ ਪਾਰਟੀ ਆ ਤੇ ਉਸ ਨੂੰ ਕਿਹਾ ਕਿ ਇਹਦੀ ਮੈਂਬਰਸ਼ਿਪ ਦੂਜਿਆਂ ਲਈ ਤੋਂ ਸ਼ੁਰੂ ਕਰੋ ਮੈਂਬਰ ਬਣਾਓ ਨਵੇਂ ਡੈਲੀਗੇਟ ਚੁਣੋ ਤੇ ਪਾਰਟੀ ਨੂੰ ਇੱਕ ਰਾਂ ਦਾ ਰੀਕੰਸਿਟਿਊਟ ਕੀਤਾ ਜਾਵੇ ਇੱਕ ਮੌਕਾ ਆ ਗਿਆ ਕਿ ਜਿਸ ਮਕਸਦ ਦੇ ਕਰਕੇ ਅਕਾਲੀ ਦਲ ਦਾ ਗਠਨ ਹੋਇਆ ਸੀ ਉਸ ਸਤੰਤਾਂ ਦੇ ਉੱਤੇ ਅਕਾਲੀ ਦਲ ਨੂੰ ਚਲਾਇਆ ਜਾਵੇ ਇਹ ਇੱਕ ਬਹੁਤ ਵੱਡਾ ਮੌਕਾ ਇਹ ਇਹ ਆਇਆ ਤਾਂ ਇਹਦੇ ਨਾਲ ਇੱਕ ਉਮੀਦ ਵੀ ਜਾਗੀ ਆ ਇਹ ਪੰਜਾਬ ਦੀ ਆਪਣੀ ਉਹ ਪਾਰਟੀ ਜਿਹੜੇ ਕਿ ਜਿੰਨਾ ਦਾ ਮੇਨ ਮਕਸਦ ਹੀ ਪੰਜਾਬ ਸਭ ਤੋਂ ਪਹਿਲਾਂ ਪੰਜਾਬ ਹੀ ਆਉਂਦਾ ਕਿਉਂਕਿ ਪੰਜਾਬ ਦੇ ਵਿੱਚ ਪਾਰਟੀ ਦੀ ਪੰਜਾਬ ਦੀਆਂ ਸਮੱਸਿਆਵਾਂ ਬੜੀਆਂ ਪੈਕਿਉਲਰ ਨੇ ਪਾਰਟਿਸਟ੍ਰਕਟਾਂ ਤੋਂ ਅਲੱਗ ਹਨ ਇੰਡੀਆ ਦੇ ਵਿੱਚ ਹੋਰ ਵੀ ਕੁਝ ਸਟੇਟਸ ਐਸੀਆਂ ਨੇ ਜਿਨ੍ਹਾਂ ਦੀਆਂ ਪੰਜਾਬ ਵਾਂਗੂ ਪਤੁਲ ਵੀਰ ਜੋ ਸਰਕਿਸ਼ਨ ਨੇ ਆਪਣੀਆਂ ਪ੍ਰੋਬਲਮਸ ਨੇ ਜਿਵੇਂ ਬੰਗਾਲ ਹੋਇਆ ਜਿਵੇਂ ਤਾਮਲਡਿਕ ਹੋਇਆ ਇਸੇ ਕਰਕੇ ਤੁਸੀਂ ਦੇਖਿਆ ਹੋਵੇਗਾ ਕਿ ਉਹਨਾਂ ਸਟੇਟਾਂ ਵਿੱਚ ਵੀ ਹਮੇਸ਼ਾ ਹੀ ਰੀਜਨਲ ਪਾਰਟੀਆਂ ਜ਼ਿਆਦਾ ਸਿੱਖਤ ਪੜ ਰਹੀਆਂ ਇੰਨੀਆਂ ਵੀ ਸੈਂਟਰਲ ਪਾਰਟੀਆਂ ਹੁੰਦੀਆਂ ਉਹ ਸੈਂਟਰਲ ਪਾਰਟੀਆਂ ਦਾ ਧਿਆਨ ਉਹਨਾਂ ਪ੍ਰੋਬਲਮ ਜਿਹੜੀਆਂ ਸਟੇਟ ਦੀਆਂ ਸਪੈਸੀਫਿਕ ਪ੍ਰੋਬਲਮ ਨੇ ਪੈਕਿਊਲਰ ਪਾਜ਼ਰ ਨੇ ਉਹਨਾਂ ਦੇ ਪਾਸੇ ਨੂੰ ਨਹੀਂ ਜਾਂਦਾ ਇਹ ਪਿੱਛੇ ਵੀ ਪੰਜਾਬ 'ਚ ਵੀ ਹਮੇਸ਼ਾ ਦੇਖਿਆ ਗਿਆ ਕਿ ਇਹ ਸੈਂਟਰਲ ਪਾਰਟੀਆਂ ਦਾ ਧਿਆਨ ਜਾਦਾ ਸੈਂਟਰਲ ਮੁੱਦਿਆਂ ਦੇ ਉੱਤੇ ਹੀ ਕਰਤਮ ਹੁੰਦਾ ਪੰਜਾਬ ਦੇ ਮੁੱਦਿਆਂ ਤੇ ਨਹੀਂ ਹੁੰਦਾ ਪਾਰਟੀਆਂ ਚ ਗਾਇਬ ਤਾਂ ਕਿ ਖਾਲੀ ਦਲ ਇਹਨਾਂ ਨੂੰ ਦੇ ਲੀਡਰਾਂ ਨੂੰ ਰਿਲਾਈਸ ਕਰਾਇਆ ਜਾਵੇ ਕਿਈ ਦੂਜੀਆਂ ਪਾਰਟੀਆਂ ਤੋਂ ਬਾਹਰ ਲੈ ਕੇ ਲੜੇ ਅੱਜ ਹੋਰ ਸਾਰੇ ਲੋਕ ਜਿਨ੍ਹਾਂ ਨੇ 10-12 ਸਾਲ ਤੋਂ ਇਸ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਲੜਾਈ ਲੜੀਆ ਅੱਜ ਮੌਕਾ ਕਿ ਉਹ ਸਾਰੇ ਅਕਾਲੀ ਦਲ ਦੇ ਵਿੱਚ ਜਿਵੇਂ ਕਿ ਕਾਲਕਤਖ ਸਾਹਿਬ ਨੇ ਕਿਹਾ ਕਿ ਮਤਭੇਦ ਭੁੱਲ ਜਾਓ ਉਹਨੋਂ ਪੁਰਾਣੇ ਸਾਰੇ ਮਤਭੇਦ ਭੁੱਲ ਜਾਣੇ ਚਾਹੀਦੇ ਆ ਤੇ ਇੱਕ ਨਵੀਂ ਉਮੀਦ ਦੇ ਨਾਲ ਇੱਕ ਨਵੀਂ ਸ਼ੁਰੂਆਤ ਕੀਤੀ ਜਾਵੇ ਅਕਾਲਕਤਖ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਆ ਔਰ ਸੱਤ ਮੈਂਬਰੀ ਕਮੇਟੀ ਨੇ ਹੁਣ ਮੈਂਬਰਸ਼ਿਪ ਦੀ ਮਹਿਮ ਸ਼ੁਰੂ ਕਰ ਲਈ ਹੈ ਨਵੇਂ ਇਲੈਕਸ਼ਨ ਕਰਾਉਣੇ ਹਨ ਨਵੀਂ ਲੀਡਰਸ਼ਿਪ ਚੁਣੀ ਹੈ ਹੁਣ ਜਦੋਂ ਸੱਤ ਮੈਂਬਰੀ ਉਹ ਕਮੇਟੀ ਇਹ ਹੁਣ ਮੈਂਬਰਸ਼ਿਪ ਦੀ ਡਰਾਈਵ ਸ਼ੁਰੂ ਕਰੇਗੀ ਪਹਿਲਾਂ ਥੋੜਾ ਜਿਹਾ ਇਹ ਵੀ ਦੱਸਦੇ ਆ ਕਿ ਇਹ ਅਕਾਲਪਖ ਸਾਹਿਬ ਦੇ ਤੱਕ ਇੱਕ ਸੱਤ ਮੈਂਬਰੀ ਕਮੇਟੀ ਬਣਦੀ ਪਰ ਇਸ ਨੂੰ ਹੁਣ ਇੱਕ ਤਰ੍ਹਾਂ ਦੀ ਲੀਡਰਸ਼ਿਪ ਦੇਣ ਦੇ ਵਾਸਤੇ ਜੋ ਅਕਾਲੀ ਦਲ ਦੀ ਟੌਪ ਬਾਡੀ ਆ ਜਿਹੜੀ ਕਿ ਵਰਕਿੰਗ ਕਮੇਟੀ ਆ ਜਿਵੇਂ ਕਿ ਅੰਦਰੂਨੀ ਕਮੇਟੀਆਂ ਨੂੰ ਹੀ ਵਰਕਿੰਗ ਕਮੇਟੀ ਦਾ ਨਾਮ ਪਿਆ ਜਾਂਦਾ ਅਕਾਲੀ ਦਲ ਦੀ ਜਿਹੜੀ ਐਗਜ਼ੀਕਟਿਵ ਹੈ ਜਾਂ ਵਰਕਿੰਗ ਕਮੇਟੀ ਹੈ ਉਹਨਾਂ ਨੂੰ ਇੱਕ ਮਤਾ ਪਾਸ ਕਰਨਾ ਪਏਗਾ ਇਹੋ ਸੱਤ ਮੈਂਬਰਾਂ ਨੂੰ ਇੱਕ ਅਪਾਇੰਟ ਕਰਦੇ ਹੋਏ ਕਿ ਸੱਤ ਮੈਂਬਰ ਪਾਰਟੀ ਦੇ ਨਵੀਂ ਮੈਂਬਰਸ਼ਿਪ ਡਰਾਈਵ ਕਰਨਗੇ ਔਰ ਇਹ ਸੱਤ ਮੈਂਬਰ ਪਾਰਟੀ ਦੇ ਨਵੇਂ ਇਲੈਕਸ਼ਨ ਕਰਾਉਣਗੇ ਔਰ ਇਸ ਮਤੇ ਵਿੱਚ ਇਸ ਕਮੇਟੀ ਨੂੰ ਪੂਰੀ ਖੁਦਮੁਖਤਿਆਰੀ ਦਿੱਤੀ ਜਾਵੇ ਕਿਸੇ ਜੋ ਪੁਰਾਣੇ ਆਫਸਰਰ ਨੇ ਉਹਨਾਂ ਜੋ ਕਿਸੇ ਦਾ ਇੰਟਰਫੀਰੈਂਸ ਨਾ ਹੋਵੇ ਤੇ ਇਹ ਮਤਾ ਪਾਸ ਕਰਕੇ ਇਹਨਾਂ ਨੂੰ ਪਾਵਰ ਏ ਦਿੱਤੀ ਜਾਏ ਜਾਨੀ ਚਾਹੀਦੀ ਆ ਔਰ ਮੇਰੀ ਇਹ ਖਾਲੀ ਦਲ ਦੀ ਦੇ ਜੋ ਪ੍ਰੈਜੈਂਟ ਲੀਡਰਸ਼ਿਪ ਆ ਉਹਨਾਂ ਨੂੰ ਇਹ ਬੇਨਤੀ ਆ ਕਿ ਜਲਦੀ ਤੋਂ ਜਲਦੀ ਤੁਸੀਂ ਆਪਣੀ ਵਰਕਿੰਗ ਕਮੇਟੀ ਦੇ ਵਿੱਚ ਇਹ ਮਤਾ ਪਾਸ ਕਰਕੇ ਸੱਤ ਮੈਂਬਰ ਦੀ ਕਮੇਟੀ ਨੂੰ ਅਪਾਇੰਟ ਕਰਕੇ ਔਰ ਇਹਨਾਂ ਨੂੰ ਕੰਮ ਸ਼ੁਰੂ ਕਰਾਇਆ ਜਾਏ ਤੇ ਇਹ ਕੰਮ ਮੈਂਬਰਸ਼ਿਪ ਦਾ ਤੇ ਨਵੀਂ ਮੈਂਬਰਸ਼ਿਪ ਤੇ ਨਵੀਂ ਲੀਡਰਸ਼ਿਪ ਨਵੀਆਂ ਚੁੜਾਣਾ ਸ਼ੁਰੂ ਕਰਾਇਆ ਜਾਵੇ ਮੈਂ ਮੁਲਾਜ ਜ ਇਹ ਫੈਸਲਾ ਲਿਆ ਕਿ ਜਦੋਂ ਇਹ ਕਮੇਟੀ ਮੈਂਬਰਸ਼ਿਪ ਦੀ ਡਰੈਫਟ ਸ਼ੁਰੂ ਕਰੇਗੀ ਤਾਂ ਮੈਂ ਦਫ਼ਤਰ ਵਿੱਚ ਜਾ ਕੇ ਫਾਰਮ ਭਰ ਕੇ ਅਕਾਲੀ ਦਾਦਾ ਮੈਂਬਰ ਬਣਾਂ ਇਹ ਮੈਂ ਬਾਕੀ ਵੀ ਸਾਰਿਆਂ ਨੂੰ ਇਹ ਜੋ ਬੇਨਤੀ ਕਰਦਾ ਕਿ ਦਫ਼ਤਰ 'ਚ ਜਾ ਕੇ ਜਦੋਂ ਮੈਂਬਰਸ਼ਿਸ਼ਿਪ ਡਰੈਫਟ ਸ਼ੁਰੂ ਹੋ ਗਏ ਫਾਰਮ ਭਰ ਕੇ ਆਪ ਮੈਂਬਰ ਬਣੋ ਉਸ ਤੋਂ ਬਾਅਦ ਲੈਗਿਟ ਕਰੋ ਜੈ ਲੀਗ ਕਿਉਂ ਨਾ ਮਗਰੋਂ ਆਪਾਂ ਇਹ ਅਕਾਲੀ ਦਲ ਨੂੰ ਜੋ ਸਾਡੀ ਇੱਕ ਵਿਚਨ ਪਾਰਟੀ ਦੇ ਤੌਰ ਤੇ ਇਹਨੂੰ ਮਜ਼ਬੂਤ ਕਰਕੇ ਤੇ ਇੱਕ ਤਰ੍ਹਾਂ ਉਸੇ ਉਸੇ ਤਰ੍ਹਾਂ ਜਿਵੇਂ ਕਿ ਪਹਿਲਾਂ ਅਕਾਲੀ ਦਲ ਦੀ ਗਲੋਰੀ ਸੀ ਇਹਨੂੰ ਵਾਪਸ ਉੱਥੇ ਲੈ ਕੇ ਆਈਏ ਤੇ ਮੁੱਢਲੇ ਸਿਧਾਂਤਾਂ ਦੇ ਉੱਪਰ ਹੀ ਅਕਾਲੀ ਦਲ ਨੂੰ ਚਲਾਇਆ ਜਾਵੇ ਤੇ ਇਸੇ ਵਾਸਤੇ ਅੱਜ ਮੈਂ ਤੁਹਾਨੂੰ ਤਕਰੀਰ ਕੀਤੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ कमात भिडमा नि प्रतिशँ